ਪੰਜਾਬ ਦੇ ਹਾਲਾਤ ਦੇਖੋ ਤੁਸੀਂ, ਘਰੇ ਆ ਕੇ ਐਨ ਆਰ ਆਈ ਨੂੰ ਮਾਰ ਗਏ ਦੋ ਜਾਣੇ। ਤੁਹਾਨੂੰ ਸੱਚਾਈ ਦੱਸਦਾ ਇੱਕ ਘਟਨਾ ਦੀ, ਵੀਡੀਓ ਨੂੰ ਦੇਖੀ ਚੱਲਿਓ ਗੌਰ ਦੇ ਨਾਲ, ਕਿਵੇਂ ਉਹ ਦੋ ਜਾਣੇ ਐਂਟਰ ਹੋਏ, ਕਿਵੇਂ ਗੋਲੀਆਂ ਮਾਰ ਕੇ ਮਾਰ ਕੇ ਸੱਟ ਕੇ ਚਲੇ ਗਏ। ਬੱਚੇ ਕਹਿੰਦੇ ਰਹੇ ਕਿ ਅੰਕਲ ਇਹਨਾਂ ਨੂੰ ਛੱਡ ਦਿਓ। ਦੇਖੋ ਮਾੜਾ ਜਿਹਾ ਵੀਡੀਓ ਨੂੰ। ਤਾਂ ਇੱਥੇ ਮਸਲਾ ਜਿਹੜਾ ਲੁੱਟ ਖੋਹ ਦਾ ਬਿਲਕੁਲ ਨਹੀਂ ਹੈਗਾ ਗਾ। ਜੇ ਉਹ ਬੰਦੇ ਲੁੱਟ ਖੋਹ ਕਰਨ ਆਏ ਹੁੰਦੇ, ਆਪਦਾ ਮੂੰਹ ਬੰਨ੍ਹ ਕੇ ਆਉਂਦੇ ਤੇ ਲੁੱਟ ਖੋਹ ਕਰਕੇ ਲੈ ਜਾਂਦੇ। ਉਹਨੂੰ ਮਾਰ ਕੇ ਉਹ ਉਹਨਾਂ ਦੇ ਘਰੋਂ ਨਗਦੀ ਪੈਸੇ, ਗਹਿਣੇ ਸਾਰਾ ਕੁਛ ਲਿਜਾ ਸਕਦੇ ਸੀਗੇ, ਪਰ ਉਹ ਕੁਛ ਵੀ ਨਹੀਂ ਲੈ ਕੇ ਗਏ। ਮੋਟਰਸਾਈਕਲ ਤੇ ਆਏ, ਖੁੱਲ੍ਹੇ ਮੂੰਹਾਂ ਨਾਲ ਆਏ, ਮੂੰਹ ਵੀ ਨਹੀਂ ਬੰਨ੍ਹ ਕੇ ਆਏ, ਉਹਨਾਂ ਨੂੰ ਵੀ ਪਤਾ ਕੈਮਰੇ ਲੱਗੇ ਆ, ਉਹਨਾਂ ਨੇ ਵੀ ਫੜੇ ਜਾਣਾ ਗਾ। ਤਾਂ ਇੱਥੋਂ ਸਾਫ਼ ਪਤਾ ਲੱਗਦਾ ਕਿ ਕੋਈ ਨਾ ਕੋਈ ਉਹਨਾਂ ਦੇ ਆਪਸ ਦੇ ਵਿੱਚ ਲੈਣ ਦੇਣ ਦੀ ਗੱਲ ਹੋਊ, ਪੈਸੇ ਦੀ ਗੱਲ ਹੋਊਗੀ, ਜੋ ਵੀ ਗੱਲ ਹੋਊਗੀ, ਉਹ ਹਥਿਆਰ ਦੀ ਨੋਕ ਤੇ ਉਹ ਉਹਨਾਂ ਨੂੰ ਮਨਵਾ ਸਕਦੇ ਸੀਗੇ। ਜੇ ਸਬੂਤ ਨਹੀਂ ਸੀ ਤਾਂ ਸਬੂਤ ਬਣਵਾ ਸਕਦੇ ਸੀਗੇ। ਗਨ ਪੁਆਇੰਟ ਤੇ ਉਹ ਤੋਂ ਜੋ ਮਰਜ਼ੀ ਕਬੂਲ ਕਰਵਾ ਦਿੰਦੇ, ਵੀਡੀਓ ਬਣਾ ਸਕਦੇ ਸੀਗੇ, ਪਰ ਮਾਰਨਾ ਕਿਸੇ ਨੂੰ ਬਿਲਕੁਲ ਗਲਤ ਆ। ਹਾਲਾਤ ਪੰਜਾਬ ਦੇ ਤੁਸੀਂ ਦੇਖੋ, ਸਰੇਆਮ ਘਰੇ ਐਂਟਰ ਹੁੰਦੇ ਆ। ਜੇ ਕੋਈ ਬੇਗਾਨਾ ਬੰਦਾ ਹੋਵੇ, ਜੇ ਕੋਈ ਜਾਣਦਾ ਨਾ ਹੋਵੇ ਤਾਂ ਘਰੇ ਅਗਲਾ ਐਂਟਰ ਨਹੀਂ ਹੋਣ ਦਿੰਦਾ। ਤਾਂ ਜਾਣ ਪਛਾਣ ਸੀਗੀ, ਵਿੱਚ ਦੋ ਲੱਖ ਰੁਪਈਏ ਦੀ ਕੋਈ ਗੱਲ ਵੀ ਉਹ ਬੋਲਦੇ ਸੀਗੇ, ਥੋੜ੍ਹੀ ਆਵਾਜ਼ ਸੀਗੀ, ਸਮਝ ਨਹੀਂ ਲੱਗੀ ਗੀ, ਪਰ ਉਹ ਬੰਦੇ ਮਾਰ ਕੇ ਚਲੇ ਗਏ। ਕਾਨੂੰਨੀ ਲੜਾਈ ਲੜ ਸਕਦੇ ਸੀਗੇ, ਸਬੂਤ ਬਣਾ ਕੇ ਜਾ ਸਕਦੇ ਸੀਗੇ, ਪਰ ਉਹ ਬੱਚਿਆਂ ਨੂੰ ਇੱਕ ਤਰ੍ਹਾਂ ਦਾ ਯਤੀਮ ਕਰਕੇ ਚਲੇ ਗਏ। ਤੁਸੀਂ ਇਸ ਘਟਨਾ ਦੇ ਬਾਰੇ ਕੀ ਸੋਚਦੇ ਆ? ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਕੀ ਬਣਿਆ ਪਿਆ ਹੈਗਾ? ਕਿਸੇ ਦੇ ਘਰ ਦੇ ਵਿੱਚ ਕਿਸੇ ਦੀ ਕੋਈ ਸੇਫਟੀ ਨਹੀਂ ਹੈਗੀ। ਲੋਕ ਇੱਥੇ ਮੰਗ ਕਰਦੇ ਆ ਕਿ ਪੰਜਾਬ ਦੇ ਵਿੱਚ ਜੋਗੀ ਦਾ ਰਾਜ ਹੋਣਾ ਚਾਹੀਦਾ ਹੈਗਾ। ਉਹ ਜਿੰਨੇ ਵੀ ਅਪਰਾਧੀ ਆ ਉਹਨੂੰ ਫੜ ਸਕਦਾ, ਖੂੰਜੇ ਲਾ ਸਕਦਾ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਇੰਨੇ ਵਿਗੜ ਚੁੱਕੇ ਆ ਕਿ ਕੋਈ ਵੀ ਹਥਿਆਰ ਲਿਆ ਕੇ ਕਿਸੇ ਨੂੰ ਵੀ ਘਰੇ ਆ ਕੇ ਕਤਲ ਕਰ ਸਕਦਾ ਹੈਗਾ। ਤੁਹਾਡੇ ਸਾਹਮਣੇ ਆ। ਤੁਸੀਂ ਇਸ ਘਟਨਾ ਦੇ ਬਾਰੇ ਕੀ ਸੋਚਦੇ ਆ, ਆਪਦਾ ਕਮੈਂਟ ਜ਼ਰੂਰ ਕਰਨਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਫਰੀਡਮ।